ਹਾਂਜੀ, ਬਹੁਤ ਵੱਡੀ ਖਬਰ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਆ। ਜਿਵੇਂ ਕਿ ਆਪਣੇ ਪਿੰਡਾਂ ਦੇ ਵਿੱਚ ਗੁੜ ਵੇਚਣ ਵਾਲੇ ਆ ਜਾਂਦੇ ਤੇ ਆਪਾਂ ਤਾਂ ਇਹ ਗੱਲਾਂ 'ਚ ਦਿੰਦੇ ਨਹੀਂ ਧਿਆਨ, ਤੇ ਹੁਣ lakha singh sidhana ਵੱਲੋਂ ਬਰੀਕੀ ਨਾਲ ਜਾਂਚ ਕੀਤੀ ਜਾਂਦੀ ਆ। ਤੇ ਹੁਣ ਜਿਹੜੇ ਇਹ ਵੇਚਣ ਆਉਂਦੇ ਆ ਯੂਪੀ ਦੇ ਵਿੱਚੋਂ ਇੱਧਰ ਪੰਜਾਬ 'ਚ ਗੁੜ, ਤੇ ਇਹਦੇ ਵਿੱਚ ਦਸ ਤਰ੍ਹਾਂ ਦੇ ਕੈਮੀਕਲ ਪਾਏ ਜਾਂਦੇ ਆ। ਤੇ ਇਹਨਾਂ ਨੂੰ ਆ ਮੈਂ ਵੀਡੀਓ ਸੁਣਾਉ ਤੁਹਾਨੂੰ ਨਾਲ, ਹੁਣ ਵੀਡੀਓ ਤੁਸੀਂ ਸੁਣਨੀ ਹੈ ਸਾਰੀ, ਸਤਾਰਾਂ ਮਿੰਟ ਦੀ ਵੀਡੀਓ ਆ ਉਹ, ਤੇ ਇਹਦੇ ਵਿੱਚ ਤੁਸੀਂ ਵੀ ਬਾਅਦ ਦੇ ਵਿੱਚ ਕਮੈਂਟ ਜ਼ਰੂਰ ਕਰਨਾ। ਇਹਨਾਂ ਨੂੰ ਹੁਣ ਪਹਿਲੀ ਗੱਲ ਦਸ ਹਜ਼ਾਰ ਰੁਪਈਆ ਇਨਾਮ ਰੱਖ ਦਿੰਦਾ lakha singh sidhana, ਇਹ ਵੀਡੀਓ ਦੇ ਵਿੱਚ ਦੱਸੂਗਾ। ਤਾਂ ਇਹਦੇ ਵਿੱਚ ਕਹਿੰਦਾ ਵੀ ਤੁਹਾਨੂੰ ਦਸ ਹਜ਼ਾਰ ਰੁਪਈਆ ਇਨਾਮ ਦਊ ਜੇ ਅਗਰ ਤੁਹਾਡੇ ਗੁੜ ਦੇ ਵਿੱਚ ਕੈਮੀਕਲ ਨਾ ਨਿਕਲਿਆ, ਤੇ ਮੈਂ ਇੱਕ ਸੈਂਪਲ ਭਰਵਾਊਂਗਾ ਇਹਦੇ ਚੋਂ। ਤੇ ਇਹਨਾਂ ਬੰਨੀਓ ਪਹਿਲਾਂ ਤਾਂ ਕਿਹਾ ਜਾਂਦਾ ਨਹੀਂ ਇਹਦੇ ਵਿੱਚ ਇੱਕ ਪਰਸੈਂਟ ਵੀ ਨਹੀਂ ਕੈਮੀਕਲ, ਬਾਅਦ ਦੇ ਵਿੱਚ ਹੱਥ ਜੋੜ ਕੇ ਕਹਿੰਦੇ ਵੀ ਸਾਨੂੰ ਜਾਣ ਦਿਓ ਜੀ, ਕੈਮੀਕਲ ਤਾਂ ਜੋ ਪੈਂਦਾ ਹੀ ਇਹਦੇ 'ਚ। ਹੁਣ ਜੇ ਗੱਲ ਕਰੀਏ ਇਕੱਲਾ ਸੋ ਮਿੱਠਾ ਸੋਡਾ ਜਿਹੜਾ ਇਹਦੀ ਨਹੀਂ, ਹੋਰ ਵੀ ਦਸ ਤਰ੍ਹਾਂ ਦੇ ਕੈਮੀਕਲ ਪੈਂਦੇ ਇਹਦੇ ਵਿੱਚ, ਜਿਹੜਾ ਕਿ ਹੁਣ ਆਪਾਂ ਇਹ ਕਹਿ ਦਈਏ ਵੀ ਜ਼ਹਿਰਾਂ ਆਪਾਂ ਨੂੰ ਖਵਾ ਰਹੇ ਇਹ ਯੂਪੀ ਦੇ ਵਿੱਚੋਂ ਲਿਆ ਲਿਆ ਕੇ। ਤਾਂ ਹੁਣ ਪਹਿਲਾਂ ਵੀਡੀਓ ਸੁਣ ਲਓ, ਤੁਹਾਨੂੰ ਵੀਡੀਓ ਸੁਣਨ ਸਾਰ ਸਾਰੀ ਗੱਲ ਦਾ ਪਤਾ ਲੱਗ ਜੂ। ਤੇ ਵੀਡੀਓ ਸੁਣ ਕੇ ਕਮੈਂਟ ਵੀ ਜ਼ਰੂਰ ਕਰੋ ਵੀ ਜਿਹੜੇ ਇਹ ਬਾਹਰੋਂ ਆਉਂਦੇ ਆ, ਆਪਾਂ ਤਾਂ ਨਹੀਂ ਕਰਦੇ ਧਿਆਨ, ਤੇ ਪਰ ਲੱਖੇ ਦਾ ਇਹ ਇਹ ਜਿਹੀਆਂ ਗੱਲਾਂ 'ਚ ਸਾਰੇ ਕਿਤੇ ਧਿਆਨ ਹੁੰਦਾ ਬਾਈ। ਤਾਂ ਵੀਡੀਓ ਸੁਣ ਕੇ ਤੁਸੀਂ ਦੱਸੋ ਵੀ ਵੀਡੀਓ ਕਿਵੇਂ ਲੱਗੀ। ਤਾਂ ਹੁਣ ਵੀਡੀਓ ਸੁਣੋ ਪਹਿਲਾਂ, ਫਿਰ ਕਰਦੇ ਹਾਂ ਅੱਗੇ ਗੱਲ।
ਕੀ ਲਈ ਫਿਰਦੇ ਹੋ?
ਗੁੜ ਹੈ ਜੀ।
ਕਿੱਥੋਂ ਲਿਆਏ ਹੋ?
ਮੁਜ਼ੱਫਰਨਗਰ ਯੂਪੀ ਦੇ।
ਮੁਜ਼ੱਫਰਨਗਰ ਯੂਪੀ।
हाँ, बाबा साठ मांग रहे हैं, मैं साठ दे रहा।
ਇਹ ਗੁੜ ਤੇ ਸ਼ੱਕਰ ਆ?
हाँ जी, हाँ, शक्कर जी।
ਕੀ ਰੇਟ ਦਿੰਦੇ ਹੋ?
शक्कर सत्तर रुपए जी, डब्बे वाला सत्तर रुपये और दूसरा पंजाब पचपन रुपये।
ਬਿਲਕੁਲ ਸ਼ੁੱਧ ਹੈ?
हाँ।
ਸ਼ੁੱਧ ਆ ਪੂਰਾ?
नहीं जी, बदलो कट नहीं करता रे। आएगा।
नहीं, शुद्ध है जी, शुद्ध है।
ਸ਼ੁੱਧ ਆ।
अच्छा अच्छा जी, मंगावा, हाँ बढ़िया जी।
ਇਹ ਮੈਂ ਜੇ ਲੈਬੋਰਟਰੀ ਦੇ ਲੈ ਕੇ ਚੱਲਾਂ ਤੁਹਾਨੂੰ, ਆਪਾਂ ਟੈਸਟ ਕਰਾਈਏ ਇਹਨੂੰ ਫੇਰ। ਇਹ 'ਚ ਕੋਈ ਖੰਡ, ਕੋਈ ਮਤਲਬ ਕਿ ਰੰਗ, ਕੋਈ ਕੈਮੀਕਲ ਕੁਛ ਨਹੀਂ
ना रंग नहीं जी, ना ना, बगैर बगैर रंग का दिखा दो, बगैर रंग का रखा जी हम तो।
ਹੈ?
आपके पेट में तीन चार साल का हूँ जी।
सैंपल भी भरवा लियो जी, यो रहा हमारे शुद्ध है बिल्कुल।
ये देख लो, भिंडी का पानी लग रहा बस, भिंडी का पानी।
नहीं हो रहा, सैंपल भरा लो।
ये देख लो, खा के देख लो।
ਦੇਖੋ, ਮੇਰੀ ਗੱਲ ਸੁਣੋ,
हाँ, ये तो देख लो जी।
ਮੇਰਾ ਵੀ ਗੁੜ ਦਾ ਕੰਮ ਹੈ, ਮੇਰਾ ਘਲਾੜਾ ਹੈ।
हाँ हाँ, कोई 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 बात नहीं जी, हाँ होगा जी कोई।
ਮੈਂ ਹੁਣ ਯੂਪੀ, ਮੁਜ਼ੱਫਰਨਗਰ, ਸ਼ਾਹਪੁਰ, ਟਾਲਾਪੁਰ
हाँ हाँ हाँ, सही बात। हाँ, शाहपुर के ही है जी हम
शाहपुर के आ जी हम।
ਸਾਰੇ ਜਾ ਕੇ ਆਇਆ ਮੈਂ।
सफेरवा। हाँ।
ਤੁਹਾਡੇ ਸਾਰੇ ਆ ਗੁੜ ਦੇ ਵਿੱਚ ਮੇਰਾ ਕੈਮੀਕਲ ਆ।
इसका इसमें नहीं मिलने जी, तो भिंडी के पानी से ही निकालो भाई।
ਆ ਦੇ ਦਿਖਾਵਾਂ ਤੁਹਾਨੂੰ, ਉਹਦੇ ਨੇੜੇ ਆਓ। ਤੁਸੀਂ ਕਹਿੰਦੇ ਸਾਡੇ ਗੁੜ 'ਚ ਕੈਮੀਕਲ ਨਹੀਂ
तो लग रहा भिंडी का पानी लग रहा है,
ਹੈ।
भिंडी का पानी लग रहा है जी बस।
ਤੁਸੀਂ ਲੋਕਾਂ ਨੂੰ ਜ਼ਹਿਰ ਖਵਾਈ ਜਾਂਦੇ ਹੋ ਯਾਰ।
अजी कभी बात कर रहे हैं हम तो आज।
ਇਹੋ ਜਿਹੇ ਪੰਜਾਬ ਦੇ ਲੋਕ ਆ, ਉਹਨਾਂ ਨੂੰ ਐਂ ਲੱਗਦਾ ਵੀ ਸਾਨੂੰ ਇੱਥੇ ਦਸ ਵੀਹ ਰੁਪਏ ਸਸਤਾ ਮਿਲਦਾ, ਜ਼ਹਿਰ ਖਾਈ ਜਾਂਦੇ ਆ।
हाँ।
ਇਹਦਾ ਨੁਕਸਾਨ ਕਿੱਡਾ ਵੱਡਾ।
अरे सस्ता कहाँ हो रहा है, आपको तो कब घी भी कट निकल दी, कब आदमी कीड़ा पड़ गया, कट हो गया।
ਤੂੰ ਮੇਰੀ ਗੱਲ ਸੁਣ ਲਾ, ਅਸੀਂ ਵੀ ਤੈਨੂੰ ਮੈਂ ਦਿਖਾਉਣਾ ਆ ਜਾ, ਮੇਰਾ ਗੁੜ ਤੂੰ ਮਲਾਈ ਮੇਰੇ ਗੁੜ ਤੇ ਸ਼ੱਕਰ ਨਾਲ ਤੁਹਾਡਾ ਗੁੜ।
कल आर्डर लगा रखा है जी।
ਹਾਂ, ਦਿਖਾਉਣਾ ਆ ਜਾ।
हाँ नहीं, यहाँ भी लग रहे कहीं कहीं पे कलाड़।
ਗੰਨਾ ਗੰਨਾ ਅਸੀਂ ਵੀ ਉੱਥੇ ਮੰਗਾਉਨੇ ਆ। ਆ ਦੇਖੀ, ਆਹ ਯੂਪੀ ਦੀਆਂ ਵੀਡੀਓ ਬਣਾ ਕੇ ਲਿਆਇਆ ਮੈਂ।
हाँ।
ਬਰਫਾਂ ਦੀ ਸ਼ੱਕਰ ਦੀਜੇ ਨਾ ਤੁਹਾਨੂੰ।
आज और यूपी बड़ी बड़ी है।
ਧਿਆਨ ਮਾਰ।
तो यूपी देखो कितनी बड़ी है, कहीं कुछ बन रहा, कहीं कुछ बन रहा।
ਛੱਡ। ਚੋਂ ਖਰੀਦ ਕੇ ਲਿਆਉਣੇ ਆ, ਟਰਾਲੀਆਂ ਆਉਂਦੀਆਂ ਭਰੀਆਂ ਆਉਂਦੀਆਂ। ਤੂੰ ਦੇਖੀ ਚੱਲੀ, ਇੱਕ ਤਰ੍ਹਾਂ ਦਾ ਕੈਮੀਕਲ ਨਹੀਂ, ਦਸ ਤਰ੍ਹਾਂ ਦਾ ਕੈਮੀਕਲ ਪਾਉਂਦੇ ਹੋ ਤੁਸੀਂ।
सर ये सोडा शक्कर का तो सोडा का ही निकाल।
ਮੈਨੂੰ ਪਤਾ ਸੋਡਾ ਪੈਂਦਾ, ਮਿੱਠਾ ਸੋਡਾ।
मीठा है। मीठा शक्कर बाबा।
ਤੈਨੂੰ ਮੈਂ ਦੱਸੂ। ਖੜ ਜਾ, ਖੜ ਜਾ, ਤੈਨੂੰ ਦੱਸਦਾ ਕੀ ਕੁਛ ਹੈ।
ਸ਼ੱਕਰ ਤੇ ਗੁੜ ਤਿਆਰ ਹੁੰਦਾ ਨਾ ਬਾਈ ਇਹ। अरे ये तो दे रहा को बहुत बढ़िया लोग है नहीं जो भाई कभी मारा ना भी उसमें बना था वीडियो।
ਤੂੰ ਆਹ ਦੇਖੀ ਚੱਲੀ।
यो वही वीडियो नहीं पहला बार
ਆਹ ਦੇਖ ਲਾ।
अरे वो तो पीले साथ करके किसी ने बंदा नहीं हो यो जलत में बनियो ना बनियो ना कर रखी।
ਆਪਾਂ ਇਹਨੂੰ ਐਂ ਕਰੋ, ਆਪਾਂ ਨੂੰ ਟੈਸਟ ਕਰਾਉਣਾ ਗੁੜ ਤੇ ਸ਼ੱਕਰ ਨੂੰ।
बनियो ना कर रखी ये। भाई साहब हम तो किसान लोग हैं।
ਆਹ ਦੇਖ।
हाँ तो क्या करें हम तो
ਆਹ ਦੇਖੋ ਲਾਈਟ ਪਾਪੜੀ।
सुनो तो कलाड़ में करना देगा, हम तो कलाड़ तक करना वो ले गए गुड़ जवाब है कोई हमारा माल बिल्कुल
ਇੱਕ ਮਿੰਟ, ਮੈਂ ਉਹਨੂੰ ਮੁੰਡੇ ਨੂੰ ਪੁੱਛਦਾ, ਟੈਸਟ ਕਰਾਉਣਾ ਤੁਹਾਡਾ ਗੁੜ ਵੀ ਸ਼ੱਕਰ ਵੀ। ਜੇ ਹੋਇਆ ਤੁਹਾਡੇ, ਮੈਂ ਇੱਥੇ ਉਹਨੂੰ ਸੱਦ ਕੇ ਫੂਡ ਵਾਲਿਆਂ ਨੂੰ ਤੇ ਤੁਹਾਡੇ ਤੇ ਪਰਚਾ ਦਰਜ ਕਰਾਉਂ।
अरे भाई क्यों हमारे को वो करो भाई साहब, क्या करोगे?
ਨਹੀਂ, ਤੁਸੀਂ ਕਹਿੰਦੇ ਸ਼ੁੱਧ ਆ।
हाँ तो क्या तो रहे भाई।
ਹਾਂ, ਫਿਰ ਮੈਂ ਟੈਸਟ ਕਰਾ ਲੈਣਾ।
सर उस स्कूल की बात करी है कि आपको उठाएगा हमने।
ਸੋ- ਤੁਹਾਡਾ ਮੈਂ ਸੈਂਪਲ ਭਰਾਉਣ ਲੱਗਿਆ।
भाई साहब सुनो तो।
ਠੀਕ ਆ, ਤੁਸੀਂ ਜੇ ਕਹਿਣਾ ਸ਼ੁੱਧ ਆ।
सुनो तो ना।
ਹਾਂ।
भिंडी का पानी लग रहा है उसमें गुड़ में कोई
ਮੈਂ ਮੈਂ ਵੀ ਭਿੰਡੀ ਦੇ ਪਾਣੀ ਦਾ ਕੱਢਦਾ, ਮੈਨੂੰ ਪਤਾ।
तो क्या
ਤੂੰ ਕਹਿਣਾ ਸ਼ੁੱਧ ਆ।
क्या तो रहे हाँ।
ਸ਼ੁੱਧ ਆ ਨਾ?
ਹਾਂ।
ਬਾਬਾ ਮੈਂ ਸੈਂਪਲ ਭਰਾ ਦੇਣਾ।
अरे तो अरे क्यों हमारा भाई बेच लेना बस वो टाइम लग जा हमारा।
ਨਾ ਨਾ ਨਾ।
परदेसी बंदे विश्वास तो करो हमारा।
ਨਹੀਂ, ਪਰਦੇਸੀ ਬੰਦੇ ਮੇਰੀ ਬਾਤ ਸੁਣ ਯਾਰ, ਮੇਰੀ ਗੱਲ। ਪਰਦੇਸੀ ਬੰਦਿਆਂ ਲੋਕਾਂ ਨੂੰ ਜ਼ਹਿਰ ਵੇਚਣੀ ਹੈ?
नहीं जहर तो नहीं है जी।
ਦੇਖੋ, ਆਪਾਂ ਨੂੰ ਟੈਸਟ ਕਰਾਉਣ ਚ ਕੀ ਹਰਜ ਆ?
अजी नहीं, हर्जा तो कुछ नहीं है।
ਫੇਰ?
और तो भाई साहब हमारे बीच के जाएगा, टाइम लग जाएगा बताओ।
ਕਿਉਂ ਟਾਈਮ ਲੱਗੂਗਾ? ਇਹਦਾ ਮਤਲਬ ਤੁਸੀਂ ਜ਼ਹਿਰ ਵੇਚ ਕੇ ਤੁਰੀ ਜਾਓ।
नहीं जहर नहीं भाई।
ਤੇ ਹੋਰ?
नहीं, विश्वास तो कर रहा है बंदे भाई विश्वास करो।
ਦੇਖ, ਮੈਂ ਸਾਰਾ ਕੁਝ ਦੇਖ ਕੇ ਆਇਆ ਯੂਪੀ ਚ, ਤੁਹਾਡੇ ਮੁਜ਼ੱਫਰਨਗਰ ਮੰਡੀ ਆ ਨਾ, ਗੁੜ ਦੀ ਮੰਡੀ ਹੈ, ਉਹ ਜੀ ਮੈਂ ਜਾ ਕੇ ਆਇਆ।
ਹਾਂ, ਹਾਂ। ਹਾਂ। हाँ तो नहीं आया होगा जी।
नहीं सर आप
ਟਣਾ ਦੀ ਟਣ ਗੁੜ ਉੱਥੋਂ ਇੱਧਰ ਨੂੰ ਪੰਜਾਬ ਚ ਆਉਂਦਾ।
सुनो तो अजी तो मान तो गए, यूपी बड़ी बड़ी है बहुत, कोई ये बड़ा है नहीं।
ਤੁਸੀਂ ਯਾਰ ਤਿੰਨ, ਮੈਂ ਮੇਰੀ ਗੱਲ ਸੁਣ ਲਿਆ ਇੱਕ ਧਿਆਨ ਨਾਲ, ਤੁਸੀਂ ਤਿੰਨ ਬੰਦੇ ਆ, ਤੁਸੀਂ ਕਹਿੰਦੇ ਸਾਡੀ ਸ਼ੱਕਰ ਤੇ ਸਾਡਾ ਗੁੜ ਸ਼ੁੱਧ ਹੈ, ਇਹੀ ਕਹਿੰਦੇ ਨਾ?
हाँ हाँ।
ਫਿਰ ਤੁਹਾਨੂੰ ਸੈਂਪਲ ਭਰਾਉਣ ਚ ਕੀ ਹਰਜ ਹੈ?
अजी नहीं हर्जा तो है नहीं।
ਇੱਕ ਮਿੰਟ, ਹੈਲੋ।
अजी रहने दो भाई, सुबह का टाइम है।
ਆਇਆ ਯਾਰ, ਇੱਥੇ ਗੁੜ ਤੇ ਸ਼ੱਕਰ ਆ, ਯੂਪੀ ਵਾਲੇ ਬੰਦੇ ਵੇਚਦੇ ਫਿਰਦੇ ਆ, ਸੈਂਪਲ ਭਰਾਉਣਾ ਹੈ, ਕਹਿੰਦੇ ਸ਼ੁੱਧ ਆ। ਮੈਂ ਜਾ ਕੇ ਆਇਆ ਯੂਪੀ ਚ, ਦਸ ਤਰ੍ਹਾਂ ਦਾ ਕੈਮੀਕਲ ਪਾ ਕੇ ਗੁੜ ਤੇ ਸ਼ੱਕਰ ਤਿਆਰ ਕਰਦੇ ਆ ਇਹ।
जी नहीं भाई।
ਇੱਥੇ ਲੋਕਾਂ ਨੂੰ ਜ਼ਹਿਰ ਖਵਾਈ ਜਾਂਦੇ ਆ।
नहीं भाई साहब, यार का भिंडी का पानी लग रहा है।
ਤੁਸੀਂ ਆ ਆ ਜਾਓ, ਤੁਰੋ ਬਾਈ, ਇਹਨਾਂ ਨੇ ਸੈਂਪਲ ਭਰਾਉਣੇ ਆ, ਮੈਂ ਇਹਨਾਂ ਨੂੰ ਲੈ ਕੇ ਆਉਣਾ ਉਧਰ। ਆ ਜਾਓ।
अरे सुबह का टाइम भाई साहब, रहने दो भाई।
ਆ ਜਾਓ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੁਣ ਹੋ ਜਾਂਦਾ, ਚਲੋ।
अरे भाई साहब।
ਨਾ ਨਾ, ਇਹ ਨਹੀਂ ਗੱਲ ਬਣਦੀ।
यार भाई।
ਇਹ ਜੇ ਮੀਰੀ ਗਰੀਬ ਜਾਂ ਨਾ ਨਾ ਨਾ, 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 ਨਾ।
ਭਾਈ ਵੀ। यार मान लो भाई। यार तू मान लो भाई यार।
ਇਹ ਜੇ ਮੀਰੀ ਗਰੀਬੀ ਵਾਲੀ ਗੱਲ ਕਿਹੜੀ ਆ ਗਈ?
अरे मान लो।
ਨਾ ਤੂੰ ਟਰਾਲੀ ਦਾ ਮੈਂ ਚੈੱਕ ਕਰਾਉਂਗਾ।
भाई। अरे नहीं मान लगा ला अरे यार तू भारी गल मान ला भाई
ਨਾ ਨਾ ਮੈਂ ਨਹੀਂ ਨਹੀਂ
आज भाई जी बेच लेना, ऐसा
भी भाई
ਨਾ,
क्यों कर रहे
भी
ਕਿਉਂ ਕਿਉਂ ਜ਼ਹਿਰ ਵੇਚ ਲੈਣ ਦੇ?
गरीब आदमी।
नहीं यार नहीं है भाई साहब, विश्वास करो।
ਤੂੰ ਟੈਸਟ ਕਿਉਂ ਨਹੀਂ ਕਰਾਉਂਦਾ?
अरे तो भाई टाइम लग जाएगा यार, जाना अगले पिंड जाना।
ਮੈਂ ਤੈਨੂੰ ਦਸ ਹਜ਼ਾਰ ਰੁਪਇਆ ਦੂੰ।
अरे नहीं बढ़ रहा है, दस क्यों देगा भाई तू यार, वो देगा अगले पिंड जाना भाई, एक दूसरा
आज ही सब कुछ ना
ਮੇਰੀ ਗੱਲ
बंदा
कुछ काम ही करना।
ਸੁਣ ਲੈ, ਜੇ ਤੁਹਾਡਾ ਗੁੜ ਸ਼ੁੱਧ ਨਿਕਲਿਆ ਆ, ਪ੍ਰਮਾਤਮਾ ਦੀ ਕਸਮ ਤੁਹਾਨੂੰ ਦਸ ਹਜ਼ਾਰ ਰੁਪਇਆ ਦੇ ਕੇ ਤੋਰੂੰਗਾ,
मान लगा। हाँ अजय नहीं माने
आज ही नहीं दे
ਤੇ
हमने तैयार।
देगा तुम बात,
ਜੇ ਤੁਹਾਡਾ ਗੁੜ ਚ ਕੈਮੀਕਲ ਤੇ ਹੋਰ ਹੋਇਆ ਸਮਾਨ, ਤੇ ਤੁਹਾਨੂੰ ਮੈਂ ਕਰਾਉਂ ਅੰਦਰ। ਚਲੋ ਨਾ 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 ਚੱਲ ਤੂੰ।
अजय नहीं माना भाई यार, ना माना भाई, भाई भी हमारी गल मान लो भाई भी यार देख।
ਨਹੀਂ ਨਹੀਂ ਐ ਨਹੀਂ ਯਾਰ, ਗੱਲ ਆਲੇ ਟਰਾਲੀ ਉਧਰ ਤੋਰ ਯਾਰ।
अरे भाई मान ले, भी मान ले।
आज ही नहीं दे देगा तुम तो बड़े आदमी, अब हम तो गरीब आदमी अपना
अब बस हमें तो
ਸੋ
मेहनत कर रहे।
हाँ
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗਦੀ, ਤੁਸੀਂ ਗੱਲ ਤੇ ਜ਼ੋਰ ਦਿੰਦੇ ਹੋ ਵੀ ਸਾਡਾ ਗੁੜ ਸ਼ੁੱਧ ਆ, ਤੇ ਫਿਰ ਆਪਾਂ ਨੂੰ ਸੈਂਪਲ ਭਰਾਉਣ ਚ ਕੀ ਹਰਜ ਆ?
आ, आ एक बात तो बताओ सर, कोई कुछ भी काम कर रहा, कुछ भी वो कर रहा तो कुछ करेगा तो बेचना ही पड़ेगा, ये तो बताओ आप।
ਲੈ ਹੱਦ ਹੋ ਗਈ, ਜ਼ਹਿਰ ਪਾ ਕੇ ਵੇਚ ਦੇਵਾਂਗੇ, ਕੁਛ ਕਰਕੇ ਵੇਚਣਾ ਪਊ।
अजय नहीं सोडा मीठा सोडा नहीं
ਹੈ
चल जो ये डब्बे में है मिट्टे सर देता इसका निकार
जा रही, मीठा सोडा गिरा बस सोडा बस।
ਮਿੱਠਾ ਸੋਡਾ ਤਾਂ ਅਸੀਂ ਵੀ ਪਾਉਨੇ ਆ, ਮਿੱਠਾ ਸੋਡਾ ਸ਼ੱਕਰ ਚ
हो जाओ,
हाँ बस वही है जी, हाँ वही है जी बस।
ਪੈਂਦਾ, ਸਾਨੂੰ ਪਤਾ ਹੈ। ਠੀਕ ਹੈ, ਗੱਲ ਕਰਦਾ ਮੈਂ ਕੈਮੀਕਲ ਦੀ।
यार ना केमिकल नहीं भाई साहब, विश्वास तो कर रहा है बस।
मिट्टे सर देता ही सब सफर।
ਹੱਦ ਉਹ ਮੈਂ ਕਹਿੰਦਾ ਮੈਂ ਤੁਹਾਡੇ ਤੇ ਵਿਸ਼ਵਾਸ ਹੈ, ਚਲੋ ਆਪਾਂ ਟੈਸਟ ਕਰਾਉਣੇ ਆ।
अरे मान लो भाई साहब भाई
आज भाई जी बेच लेने दो, गरीब
ਨਾ ਨਾ
अरे
आदमी
ਲੈ ਮੈਨੂੰ
यार
हम हाथ जोड़।
ਟਰੈਕਟਰ ਦੇ ਪਾ ਦਿਆ ਸੈਲਫ ਕਰ ਯਾਰ।
मान लग रहा भाई वही आ जाओ, देखो मान लग रहा यार गल ऐसा क्यों कर रहा।
ਨਾ ਇਹ ਨਹੀਂ ਗੱਲ, ਮੈਂ ਤੁਹਾਡਾ ਗੁੜ ਟੈਸਟ ਕਰਨਾ ਅੱਜ।
अरे मान लो भाई बोले ऐसा करना मान लो भाई।
ਤੁਸੀਂ ਪਾ ਪਾ ਕੇ ਜ਼ਹਿਰਾਂ। ਨਾ ਨਾ ਮੈਂ ਇੱਥੇ ਬੁਲਾ ਲੂੰ, ਜਾਂ ਗਲਤੀ ਮੰਨ ਜਿਓ ਵੀ ਸਾ
अरे नहीं तरह बुलाओ अरे मान ले भाई, ओ गलती माने यार,
हाँ गलती मान ली भाई, बस हम पाप
ਵੀ ਸਾਡੇ ਗੁੜ ਚ
क्या बता।
पकड़ा आपके
ਕੈਮੀਕਲ ਆ, ਅਸੀਂ ਮੁੜ ਕੇ ਪੰਜਾਬ ਚ ਗੁੜ ਨਹੀਂ ਵੇਚਣ ਆਉਂਦੇ।
आने आने का बस,
आने के ये टक्कर बेच
ਹੈ
आने के नहीं बस, बताने के नहीं बस,
लेने आने के
ਦੱਸੋ ਕੀ ਕੁਛ ਇਹਦੇ ਚ?
हाँ
बस नहीं आने के भाई और क्या करें।
ਨਾ ਨਾ ਇਹ ਚ ਕੈਮੀਕਲ ਦੱਸੋ।
नहीं पता नहीं जी अभी पता नहीं जी।
ਹੈ
शक्कर का
मान लगा अरे
ਤੁਹਾਨੂੰ ਕੁਝ ਨਹੀਂ ਪਤਾ?
शक्कर
कल आड़ में
नहीं
का डब्बे का पता ये बात है,
कमाद देगा खरीद कमाद में
भाई बता आने के बस
यो यो गेड़ा लग जाता अब अब फिर नहीं आने।
ਨਹੀਂ ਨਹੀਂ ਤੁਹਾਨੂੰ
कल आड़ में कमाद देगा खरीद का लाड़
यार विश्वास तो कर रहा है बस।
ਤੁਹਾਨੂੰ ਕੁਝ ਨਹੀਂ ਪਤਾ।
नहीं।
ਹੁਣ ਤਾਂ ਤੁਸੀਂ ਸਹੁੰ ਖਾਂਦੇ ਹੀ ਕਹਿੰਦੇ ਸਾਡਾ ਗੁੜ ਸ਼ੁੱਧ ਆ, ਹੁਣ ਤੁਸੀਂ ਕਹਿੰਦੇ ਸਾਨੂੰ ਕੋਈ ਪਤਾ
सुनो तो कमाद एक गल
एक मिनट
ਨਹੀਂ।
सुनो तो, कमाद कलाड़ वाले को कमाद दे दिया हमने,
तो सुनो यार भाई।
ਹਾਂ
उससे गुड़ खरीद लिया बस, हमारा कलाड़
ਅੱਛਾ, ਤੁਹਾਨੂੰ ਨਹੀਂ ਕੋਈ ਪਤਾ ਵੀ ਕੀ ਪਾਇਆ।
नहीं कहा हमने भाई बढ़िया दो भाई, हमने कहा कि बढ़िया दो भाई।
ਮੈਂ ਤੁਹਾਨੂੰ ਗੱਲ ਦੱਸਦਾ ਇੱਕ, ਤੁਹਾਡੇ ਪਤਾ ਕੀ ਆ, ਮੈਂ ਸਾਰਾ ਯੂਪੀ ਘੁੰਮਿਆ, ਤੁਹਾਡੇ ਇੱਕ ਇੱਕ ਘਲਾੜਾ ਇੱਥੇ ਹੈ, ਇੱਕ ਦਸ ਕਰਮਾਂ ਤੇ ਵੀਹ ਕਰਮਾਂ ਤੇ, ਤੁਹਾਡੇ ਘੱਟੋ ਘੱਟ ਪੰਜ ਕਿਲੋਮੀਟਰ ਤੇ ਪੰਜਾਹ ਘਲਾੜੇ ਆ, ਤੁਹਾਡੇ ਸਾਰਿਆਂ ਦੇ ਘਲਾੜੇ ਆ।
हाँ सोडे ही, हाँ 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 वहां पर आज बहुत है, बहुत है जी वहां पर।
ठीक है भाई जी, आप आगे नहीं आने के, ये गेड़ा लगता ही फिर नहीं आने के, हम तो किसान आदमी अपने गन्ने के बदले में लेकर आए, अब नहीं आने के,
हाँ बस बस नहीं आने के भाई, हम तो दाल बेचने लगे, तो हम तो दाल बेचने लगे, आपको दाल बेचने लगे भाई, हम आटा
ਜੇ ਤੁਹਾਨੂੰ ਮੇਰੀ ਗੱਲ
पक्की बात।
बस आटा दाल बेच।
ਸੁਣੋ, ਜੇ ਤੁਹਾਨੂੰ ਕੋਈ ਪੁੱਛ ਲਿਆ, ਹੁਣ ਮੈਂ ਘੇਰ ਲਿਆ ਤੁਹਾਨੂੰ, ਤੁਸੀਂ ਫਸ ਗਏ, ਤੇ ਲੋਕ ਤਾਂ ਉਹਦਾ ਚਾਵਾਂ ਨਾਲ ਲੈ ਜਾਂਦੇ, ਸੱਤਰ ਰੁਪਏ ਸੱਠ ਰੁਪਏ ਕਿਲੋ ਲੈ ਲਓ ਜ਼ਹਿਰ।
हाँ हाँ नहीं भाई साहब, आपका दाल बेचने लगे भाई, नहीं बेचने लगे अब नहीं बेचते, आपका दाल बेचने लगा
चल ठीक है जी, अब नहीं आने के, अब नहीं आने के हम।
ਤੇਰਾ ਨਾਂ ਨਾਂ ਦੱਸੋ ਤੁਹਾਡਾ ਕੀ ਹੈ?
आटा, मगर दाल आटा बेचने लगे आपका नहीं बेचने लगे नहीं भाई वो क्या भाई आने गुड़ नहीं बेचने लगे भाई, अब तब नहीं बेचा तो जब तब नहीं बेचा मेरे।
ਹੈਂ? ਤੇ ਦਾਲ ਆਟੇ 'ਚ ਕਿਹੜਾ ਭੈਣ ਦਾ ਮਿਲਾਵਟ ਆਉਂਦੀ ਨਹੀਂ? ਸਾਡੇ ਲੋਕ ਤਾਂ ਕਲੰਨ ਕਮਲੇ ਆ, ਦੋ ਸੌ ਰੁਪਏ ਦੀ ਜ਼ਹਿਰ ਪੀਣੀ ਆ, ਬੋਤਲ ਭਾਵੇਂ ਪੰਜ ਰੁਪਏ ਨਹੀਂ ਘਟਾਉਂਦੇ, ਜਿਹੜੀ ਸਿਹਤ ਵਾਲੀ ਚੀਜ਼ ਆ ਉਹਨੂੰ ਭਾਵੇਂ ਵੀਹ ਵਾਰੀ ਪੁੱਛਣਗੇ ਵੀ ਆਹ ਸਸਤਾ ਕਰਕੇ ਜ਼ਹਿਰ ਲੈ ਲਓ।
हाँ अरे नहीं नहीं, गुरु घर में गुरु घर में मांगा हमने, और भी कट दिया जो मांगा उन्होंने वही।
ਆਹ ਗੁੜ ਲਿਆ ਯੂਪੀ ਤੋਂ ਇਹ।
ਮੈਂ ਯੂਪੀ ਜਾ ਕੇ ਆਇਆ, ਸਾਰਾ ਮੇਰੇ ਕੋਲ ਵੀਡੀਓ ਹੈ, ਸਾਰਾ ਕੈਮੀਕਲ ਪਾ ਪਾ ਗੁੜ ਇੱਧਰ ਨੂੰ ਤੁਰੀ ਜਾਂਦੇ, ਜ਼ਹਿਰਾਂ ਲੋਕਾਂ ਨੂੰ ਮਾਰੀ ਤੁਰੇ ਜਾਂਦੇ ਆ ਯਾਰ।
अरे अब बताओ यूपी यूपी क्या है, कितनी बड़ी भाई यूपी बताओ यूपी बस सब।
ਆਪਣੇ ਪਹਿਲਾਂ ਹੀ ਜ਼ਹਿਰਾਂ ਪੰਗਾ ਪੰਗਾ ਧਰਤੀ 'ਚ ਪੈਣੀਆਂ।
अरे पांच उंगली के साथ होने चाहिए भाई साहब, यूपी बहुत ही बड़ी, यूपी बहुत बड़ी भाई साहब, बन नहीं आने के भाई साहब
ठीक है सर, आगे नहीं आने के हम यो बेड़ा बेच कर फिर नहीं आने के, बस पक्की बात है।
ਤੂੰ
आपको बिना
आपने भी
ਮੇਰੀ ਮੇਰੀ ਗੱਲ ਸੁਣ, ਤੂੰ ਤੂੰ ਮੇਰੀ ਗੱਲ ਸੁਣ।
नहीं गुड़ नहीं बेचने के बस बताओ।
ਤੂੰ ਹੁਣ ਤਾਂ ਜ਼ਿੰਮੇਵਾਰੀ ਲੈਂਦਾ ਸੀ, ਗਾਰੰਟੀ ਚੱਕਦਾ ਸੀ ਮੇਰਾ ਸ਼ੁੱਧ ਆ ਗੁੜ ਨਾਲ ਸ਼ੱਕਰ। ਹੁਣ ਤੂੰ ਕਹਿੰਦਾ ਮੈਨੂੰ ਪਤਾ ਨਹੀਂ, ਮੇਰਾ ਕਿਸੇ ਤੋਂ ਹੋਰ ਖਰੀਦ ਕੇ ਲਿਆ।
अब तो सर आपने वीडियो बना ली, हम आगे नहीं आने के यहाँ, बस पंजाब में हम गुड़ लेकर नहीं आने के, ठीक है।
अरे वो तो भाई निकाल देंगे तो बस बन नहीं आने के भाई, और क्या बन नहीं आने के भाई साहब, और क्या करें
आपने वीडियो बना ली, आगे तो नहीं आने के, बस ये बात है।
बस बस नहीं आने के भाई साहब, और क्या बंद कर देगा भाई आगे नहीं आ, आ,
ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ,
अपनी तरफ भी कुछ काम कर ले।
हाँ बताओ।
ਤੂੰ ਮੁਸਲਮਾਨ ਆ ਨਾ, ਹਨਾ?
हाँ जी हाँ
ਮੁਸਲਮਾਨ ਦੀਨ ਇਮਾਨ ਦੇ ਪੱਕੇ ਹੁੰਦੇ ਆ, ਪਤਾ ਨਾ?
सही बात है जी। हाँ जी हाँ
ਇਨਸਾਨੀਅਤ ਨੂੰ ਅਸਲ ਅਸਲ ਜਿਹੜਾ ਸਹੀ ਮੁਸਲਮਾਨ ਆ, ਰੱਬ ਨੂੰ ਅੱਲਾਹ ਨੂੰ ਮੰਨਣ ਵਾਲਾ ਮੁਸਲਮਾਨ ਆ, ਉਹ ਕਦੇ ਕਿਸੇ ਦਾ ਨੁਕਸਾਨ ਨਹੀਂ ਕਰਦਾ, ਕਰਦਾ ਨਹੀਂ ਨਾ?
हाँ जी हाँ बिल्कुल सही है जी आपकी सलाह बिल्कुल सही है। हाँ जी नहीं है।
ਤੇ ਤੂੰ ਆਦੇ ਦਿਲ ਤੇ ਹੱਥ ਧਰ ਕੇ ਇਹ ਕਹਿ ਵੀ ਇਹ ਗੁੜ ਸਹੀ ਸਹੀ ਆ ਤੇ ਗਲਤ ਆ। ਤੂੰ ਦੱਸ ਆਪਦੀ, ਉਹ ਆਦੇ ਅੱਲਾਹ ਨੂੰ ਯਾਦ ਕਰਕੇ ਦੱਸ ਮੈਨੂੰ।
अजी सुन तो बताओ क्या अब
ਹਾਂ
हाँ जी, अल्लाह भी याद करके कह रहा अस्सी परसेंट सही है सर।
चेक करने वाले सुन तो सैपिल सैपिल भरने वाले सही को भी वैसे निकालता है तो हम कौन सुनेगा हमारी, बस ये है बस वो क्या है जी
ਹਾਂ ਕਿਵੇਂ ਨਿਕਾਲ ਦੇਣਗੇ? ਲੈ ਐ ਸੈਂਪਲ ਵਾਲੇ ਗਲਤ ਕਿਵੇਂ ਕਰ ਦੇਣਗੇ? ਮੇਰੇ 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 ਗੁੜ ਦੇ ਵੀ
अरे कोई बात नहीं
भाई विश्वास करो
ਸੈਂਪਲ ਭਰੇ ਜਾਂਦੇ ਆ।
अजी, सुनो मेरी बात, ठीक है।
उसके कारण बिल्कुल गुड़ भरा सही है, मन करो हम आगा नहीं
गरीब
ਫਿਰ ਚੱਲ ਚੱਲ ਤੂੰ ਹੁਣ ਤੂੰ ਹੁਣ ਅੱਲਾਹ ਨੂੰ ਮਤਲਬ ਕਿ ਮਤਲਬ ਕਿ ਅੱਲਾਹ ਨੂੰ ਤੂੰ ਸਮਝ ਕੇ, ਉਹਨੂੰ ਹਾਜ਼ਰ ਨਾਜ਼ਰ ਸਮਝ ਕੇ ਤੂੰ ਖੜ ਜਾ।
आने के, आगा आने के नहीं भाई। हाँ हाँ इसमें कोई भी खराब चीज नहीं मिली है जी, बिल्कुल भी विश्वास करो हम।
ਤੂੰ ਅੱਲਾਹ ਨੂੰ ਅੱਲਾਹ ਨੂੰ ਸਮਝ ਕੇ ਤੂੰ ਕਹਿੰਦਾ ਇਹ ਸਹੀ ਹੈ ਸਾਰਾ, ਠੀਕ ਹੈ, ਮੰਨ ਗਿਆ ਨਾ?
हाँ बस हाँ जी हाँ हाँ
ਹੁਣ ਆਪਾਂ ਨੂੰ ਸੈਂਪਲ ਭਰਨ 'ਚ ਕੀ ਹਰਜ ਹੈ ਫਿਰ?
अरे बस नहीं टाइम लग जा हमारा वहाँ पे जाना हमारा अगले पिंड दूसरे
ਲੈ ਤੇਰਾ ਤੇਰਾ ਜਿੰਨਾ ਟਾਈਮ
अरे भाई जी मेरी
बंदे
ਖਰਾਬ ਹੋਇਆ, ਇਹਨਾਂ ਨੂੰ ਮੈਂ
बात,
भाई साहब बस आगे नहीं आने के तो हम आपका छोड़ दो, आगे नहीं आने के भाई साहब आपकी इधर हम
ਕਿਹਾ ਮੈਂ ਥੋੜਾ ਟਾਈਮ ਖਰਾਬ ਹੋ ਦਸ ਹਜ਼ਾਰ ਰੁਪਏ ਤੁਹਾਨੂੰ ਮੈਂ ਦੇਊਂਗਾ।
हम पंजाब में ही आने का भाई हम।
बेचने के नहीं, बस बताओ और क्या करो बस आप क्या।
ਹੁਣ ਮੈਨੂੰ ਇੱਕ ਗੱਲ ਦੱਸ, ਤੂੰ ਕਹਿੰਦਾ ਮੈਂ ਮੁਸਲਮਾਨਾਂ ਵਾਲੇ ਦੀਨ ਇਮਾਨ ਦਾ ਪੱਕਾ ਪੱਕਾ ਨਾ?
हाँ जी हाँ जी हाँ जी
ਹੁਣ ਤਾਂ ਤੂੰ ਮੈਨੂੰ ਇੱਕ ਮਿੰਟ 'ਚ ਕਹਿ ਰਿਹਾ ਸੀਗਾ ਪਹਿਲਾਂ ਕਿ ਮੈਨੂੰ ਪਤਾ ਨਹੀਂ ਵੀ ਇਹ 'ਚ ਹੈਗਾ ਕੁਛ ਕਿ ਨਹੀਂ ਹੈਗਾ, ਹੁਣ ਤੂੰ ਕਹਿੰਦਾ ਇਹ ਸ਼ੁੱਧ ਆ।
नहीं ये जीवा है, अरे जीवा है तो क्या पता कह रहा जीवा का भाई
आ, मेरी
ਲੈ
तो जीवा का भाई डर जा क्या करो और
गल सुनो, आपने ये कहा ना,
ਛੱਡ ਦੇ ਕੰਮ, ਛੱਡ ਦੇ।
बस वो है बस।
ठीक है, हम आने के नहीं
हाँ छोड़ दे
ਛੋਡੇ ਕੋਈ
पंजाब में।
छोड़ दे बस बस हाँ
ਜਵਾਕਾਂ ਨੂੰ ਮੇਰੀ ਮੈਂ ਤੇਰੇ ਕੋਲ ਹੋਰ ਦੱਸਦਾ, ਅੱਜ ਤੁਹਾਡੇ ਸਾਰੇ ਯੂਪੀ ਘੁੰਮ ਕੇ ਆਏ ਆ, ਤੁਹਾਡੇ ਯੂਪੀ ਵਾਲਾ ਕੋਈ ਵੀ ਬੰਦਾ ਆਪਦੇ ਘਲਾੜੇ ਤੇ ਜਾਂ ਦੂਜੇ ਘਲਾੜੇ ਤੋਂ ਲੈ ਕੇ ਸ਼ੱਕਰ ਤੇ ਗੁੜ ਦੀ ਚਾਹ ਨਹੀਂ ਪੀਂਦਾ।
हाँ।
बस सभी को बंद कर दो, ठीक है भाई आप कह दो भाई आने के
ਹਾਂ, ਕਿਉਂ? ਉਹਨਾਂ ਨੂੰ ਪਤਾ ਵੀ ਇਹ ਜੇ ਅਸੀਂ ਕੈਮੀਕਲ ਪਾ ਰਹੇ ਆ।
बस ठीक है नहीं आने का भाई, बस आप आने का भाई और
अरे एक बात तो सुन लो,
ਆ ਮੈਂ ਤੁਹਾਨੂੰ ਦਿਖਾਉਣਾ, ਡੈਕੋਲੈਟ ਗੋਲਡ ਪਾਪੜੀ ਆਉਂਦੀ ਹੈ, ਇੱਕ ਚੂਨਾ ਆਪਾਂ ਪਾਈ ਜਾਂਦੇ, ਇੱਕ ਤਾਂ ਮਿੱਠਾ ਸੋਡਾ ਹੁੰਦਾ, ਇੱਕ ਖਾਰਾ ਵੀ ਪਾਉਂਦੇ ਆ।
क्या करो। ਖਾਰਾ ਛੋਟਾ ਆਉਂਦਾ
ਠੀਕ ਹੈ ਜੀ, ਖਾਰਾ ਹਾਂਜੀ,
ਹਾਂ, ਮੈਂ ਕੱਪੜੇ ਵਾਲਾ ਰਿੰਡ ਦਾ ਤੇਲ ਨਹੀਂ ਆਪਾਂ ਵਰਤਦੇ ਜਿਹੜਾ ਲੀੜੇ ਧੋਣ ਵਾਲੀ ਸਾਬਣ ਨੂੰ, ਉਹ ਵਰਤੀ ਜਾਂਦੇ ਆ, ਰੰਗ ਵਰਤੀ ਜਾਂਦੇ ਆ, ਇੱਕ ਪਤਾ ਨਹੀਂ ਹੋਰ ਕਿਹੜਾ
ਸਾਬਣ ਵਾਸਤੇ ਜੀ। ਹਾਂਜੀ ਹਾਂਜੀ।
अजय ये बढ़िया है नहीं सुनो भाई जी ये बढ़िया है नहीं बढ़िया लोग क्यों अगर हमारी मंडी में गुड़ गिरा है वे ये चाहते हैं अब ये अगर ये डायरेक्ट थोड़ी में ले जा तो वे खिलाफ हो गए, वे वीडियो बना दे बस।
ਕੈਮੀਕਲ ਆ, ਦਸ ਤਰ੍ਹਾਂ ਦਾ ਕੈਮੀਕਲ ਪਾਉਂਦੇ ਆ ਇਹ। ਤੁਹਾਡਾ ਮੈਂ ਕਰਾਉਂਗਾ ਟੈਸਟ।
हाँ ਕਿਉਂ ਲੱਖੇ ਇਹਨਾਂ ਦਾ ਗੁੜ ਖਾਰਾ ਨਿਕਲੂ ਸਾਰਾ ਜਿੰਨਾ ਵੀ ਹੈ।
ਆ ਇੰਨੇ ਬੰਦੇ ਮੇਰੇ ਪਿੰਡ ਦੇ ਸੁਣਦੇ ਆ, ਜੇ ਤੁਸੀਂ ਸਹੀ ਨਿਕਲਿਆ ਹੋਣਾ ਗੁੜ, ਹਾਂ ਯਾਰ ਯਾਰ ਮੈਂ ਇਹਨਾਂ ਨੂੰ- ਇਹਨਾਂ ਨੂੰ ਇਹ ਕਿਹਾ
नहीं खाना देख लो जी, खाना नहीं होगा।
अरे मेरी बात सुनो
ਬੰਸੇ, ਮੈਂ ਕਿਹਾ ਜੇ ਤੁਹਾਡਾ ਗੁੜ ਸ਼ੁੱਧ ਨਿਕਲਿਆ ਤੁਹਾਨੂੰ ਦਸ ਹਜ਼ਾਰ ਰੁਪਇਆ ਮੈਂ ਦੂੰ, ਟਾਈਮ ਕਰਾਊਗਾ।
भाई जी, मेरी बात सुनो आप।
हाँ जी, तो अब आगे नहीं आने का बस भाई, विश्वास कर भाई जी, आगे नहीं आने के।
ਨਹੀਂ, ਮੈਂ ਤੁਹਾਡਾ ਕਰਾਉਂਗਾ, ਟੈਸਟ ਕਰਾਉਂਗਾ, ਮੈਨੂੰ ਚਾਬੀ ਦੇ ਦੀ, ਮਾਰ ਹੈਂਡਲ ਜਾ ਐਸੇ ਦਾ ਓਏ
अरे हमारी को समझ का मालक है, आगे नहीं
ਹੈ।
भाई अग्गा नहीं आने के यार, हम आप क्या रहे,
आने का भाई, आगे आने का नहीं, बस इधर आने के नहीं, बस हम बंद नहीं करते कहता
ਦੇਖ ਲੈ,
हम सब क्या।
बस।
ਜੇ ਸਹੀ ਹੋਣ ਤੇ ਟੈਸਟ ਕਿਉਂ ਨਾ ਕਰਾਉਣੇ ਯਾਰ?
हाँ बस नहीं, बस हमें बस आ रहे हैं अब भाई,
ਇਹ ਆ ਭੱਜਦੇ ਆ ਹੁਣ
ਸੈਂਪਲ ਕੱਢ ਲੈ, ਲਫਾਫੇ ਨਾਲ ਦੂੰਗਾ ਇੱਥੋਂ।
पूरी गल भी मार लो हमारी भाई
ਹੈ
ਸੈਂਪਲ ਕੱਢ ਲੈ।
ਇਹ ਨਾਲ ਲੈ ਕੇ ਕਰਨਾ ਪਊ ਨਾ, ਪਰ ਇਹ
बस।
ਨਾ ਨਾਲ ਜਾਉ।
ਬੰਦੇ ਆਪਾਂ ਕਿੱਥੋਂ ਫੜਾਂਗੇ?
ਮੇਰੀ ਹੋ ਗਈ ਗੱਲ ਸੈਂਪਲ ਵਾਲਿਆਂ ਨਾਲ ਵੀ ਆਉਂਦੇ ਆ ਫੂਡ ਵਾਲੇ।
अरे
अरे कोई बात नहीं यार, गरीब आदमी जानता करना जाने के, आपने वीडियो बना ली, अग्गे देखे ना मकान जाम बस बात।
अब आगे नहीं आने का भाई, बस आने का नहीं, इधर तले पिंड बने कहीं पंजाब में नहीं आने का, बस बंद कर देगा भाई, बस और क्या कर,
ਜੇ ਫੜ ਲਏ ਤਾਂ ਬੰਦ ਕਰ ਦੇਣਗੇ।
ਅਸੀਂ ਨਹੀਂ ਕਹਿੰਦੇ ਪੰਜਾਬ 'ਚ ਨਾ ਆਓ, ਪਰ ਤੁਸੀਂ
हाँ बस और क्या करा भाई।
ਇੱਥੇ ਨਾ ਤੈਨੂੰ ਮੈਂ ਗੱਲ ਦੱਸਦਾ,
ਸਹੀ ਚੀਜ਼ ਲੈ ਕੇ ਆਓ ਨਾ।
अरे नहीं,
ਇੱਕ ਸੁਣ ਲੈ ਗੱਲ, ਇੱਥੇ ਤੈਨੂੰ ਮੈਂ ਦੱਸਦਾ ਮਨਸੇ, ਆਪਣੇ ਪੰਜਾਬ 'ਚ ਘੱਟੋ ਘੱਟ ਇਹ ਆ ਤਿੰਨਾਂ ਚੌਂ ਮਹੀਨਿਆਂ 'ਚ ਦਸ ਹਜ਼ਾਰ ਟਰਾਲੀ ਵੇਚ ਜਾਂਦੇ ਆ ਆ ਨਿਰਾ ਕੈਮੀਕਲ ਵਾਲੇ ਦੀ।
ਦੇ ਜਾਂਦੇ ਸਿਆਲੋ ਸਿਆਲ ਇੱਧਰ ਹੀ ਰਹਿੰਦੇ ਆ ਯਾਰ।
ਹਾਂਜੀ ਹਾਂਜੀ,
ਹਾਂ, ਜ਼ਹਿਰ ਲਿਆ ਲਾ ਵੇਚੀ ਜਾਂਦੇ ਆ।
अरे तो भाई बंदे वो बना दे भाई, बढ़िया है नहीं
कोई बात नहीं भाई, हम बंद कर देंगे भाई, अब पता लग गया अपन या।
बंदे बना दे भाई। हाँ बस नहीं आने का बस।
ਯਾਰ ਮੇਰੀ ਗੱਲ ਸੁਣੋ, ਇਹ ਇਨਸਾਨ ਨੇ ਖਾਣਾ ਹੈ, ਠੀਕ ਹੈ ਨਾ?
हाँ नहीं सही है जी बात, हाँ सही है जी।
ਤੇ ਇਨਸਾਨ ਨੂੰ ਆਪਾਂ ਜ਼ਹਿਰ ਦੇ ਰਹੇ ਹਾਂ ਯਾਰ। ਸਾਡੇ ਤਾਂ ਲੋਕ ਕਿਸਾਨ ਬਥੇਰੇ ਆਲੂਆਂ 'ਚ ਵੀਹ ਵੀਹ ਗੱਟੇ ਠੋਕ ਦੇਣਗੇ ਹੁਣ ਯੂਰੀਏ ਤੇ ਡੀਏਪੀ
हाँ जी
ਬਾਈ ਨੇ ਮੂਹਰੇ
ਦੇ ਹੋਰ
नहीं सभी ठोकते भाई साहब, वो तो उन्होंने आप
ਦੇਖੀਆਂ ਜੀ, ਗੇਲਾਂ ਰੱਖੀ
ਜ਼ਹਿਰਾਂ। ਮੈਂ ਉਹਨਾਂ ਨੂੰ ਵੀ ਕਲਪਦਾ,
खिलाफ बनाता है क्या
ਕਰਦਾ ਗੇਲਾਂ ਗੁੜ
ਉਹ ਕਿਉਂ ਨਸਲਾਂ ਖਰਾਬ ਕਰੀ ਜਾਂਦੇ ਹੋ, ਕਿਉਂ ਸਾਡੇ ਜਵਾਕ ਹੀ ਜੰਮਣੋਂ ਹਟ ਗਏ ਆ ਖਾ ਕੇ ਜ਼ਹਿਰਾਂ।
हाँ भाई।
ਬਹੁਤ ਕੁਝ ਬਣੂਗਾ।
ਭਾਵੇਂ ਚਾਲੀ ਚਾਲੀ ਸਾਲ ਦੇ ਬੰਦੇ ਮਰੀ ਜਾਂਦੇ ਆ, ਕੈਂਸਰ ਨਾਲ ਜਵਾਕ ਨਾਲ ਮਰੀ ਜਾਂਦੇ ਆ।
अरे कहा कुछ भी नहीं भाई साहब,
चल कोई नहीं भाई साहब, अब आगे आगे नहीं आने के, आपने वीडियो बना ली मेरी देख लियो।
अब नहीं आने का बस, बस छोड़ दो, आगे नहीं आने का, आगे नहीं आने का, हाँ आगे नहीं आने का भाई, छोड़ाओ जी।
ਇਹਦਾ ਮਤਲਬ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਇਹਦਾ ਮਤਲਬ ਇਹ ਨਹੀਂ ਵੀ ਮੇਰਾ ਘਲਾੜਾ ਮੈਂ ਤੁਹਾਨੂੰ ਤਾਂ ਰੋਕਦਾ, ਉਹ ਗੱਲ ਨਹੀਂ ਹੈਗੀ,
हाँ हाँ नहीं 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 वो बात नहीं सर, नहीं नहीं मान के वो
नहीं
ਸਮਝ ਆਤੀ ਆ
ਠੀਕ
वो नहीं
ਗੱਲ ਤਾਂ
ਹੈ ਨਾ?
नहीं नहीं
ਮੈਂ
ਯਾਰ, ਸਹੀ ਹੈ।
सही सही ये है बात, सही बात आपकी।
ਕਹਿੰਦਾ ਤੁਸੀਂ ਸਹੀ ਹੋ, ਤੁਸੀਂ ਮੇਰੇ ਚਾਹੇ ਯਾਰ ਪਿੰਡ ਰੱਖ ਕੇ ਵੇਚੋ, ਮੈਨੂੰ
हाँ नहीं नहीं नहीं
ਨਹੀਂ
ਕੋਈ ਦਿੱਕਤ ਨਹੀਂ,
आपके
ਨਹੀਂ, ਚਾਹੇ ਘਲਾੜੇ ਦੇ ਮੂਹਰੇ
ਸਹੀ ਹੈ ਜੀ।
सही बात
ਹਾਂਜੀ ਹਾਂਜੀ,
ਖੜ ਜਾਓ ਯਾਰ।
ਉੱਥੇ ਖੜ ਜਾਓ,
ਹਾਂ,
आपका
ਮੇਰੇ ਘਲਾੜੇ ਕੋਲ ਖੜ ਕੇ ਵੇਚੋ, ਮੈਂ ਕਹੂੰਗਾ ਵੀ ਇਹ ਗੁੜ ਮੇਰਾ
ਇਹ ਤੇਰਾ ਸਹੀ ਆ।
नहीं नहीं ठीक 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 बात आनू नहीं आप अपने कलाड़ा के लिए नहीं कर रहे तुम, सही बात है जी।
ਸਸਤਾ ਭਾਈ ਲੈ ਲਓ।
ਉਹ ਜਿਹੜੇ ਮਾਲਕ ਦਾ ਉਹਦਾ ਫੋਨ ਨੰਬਰ ਲੈ ਕੇ ਗੱਲ ਕਰ।
ਪਰ ਚੀਜ਼ ਤਾਂ ਸਹੀ ਹੋਵੇ ਨਾ।
सही बात है।
ਤੁਸੀਂ ਤੁਸੀਂ ਕਿੰਨੇ ਰੇਟ ਵੇਚਦੇ ਹੋ? ਸੱਠ ਰੁਪਏ,
नहीं जी पचास भी दे दे,
पचास।
ਪੰਜਾਹ ਦੇ ਦਿੰਦੇ ਹੋ, ਤੇ ਮੈਂ ਮੈਂ ਵੇਚਦਾ ਇੱਕ ਸੌ ਵੀਹ ਰੁਪਏ ਕਿਲੋ।
हाँ पैंसठ भी है, हाँ जी नहीं है बेचते हो गए,
ਸਹੀ ਹੈ, ਸਹੀ ਹੈ।
ਇੱਕ ਸੌ ਵੀਹ ਰੁਪਏ ਕਿਲੋ ਹੱਸ ਕੇ ਲੈ ਕੇ ਜਾਂਦੇ ਅਗਲੇ।
हाँ हाँ
ਹਾਂਜੀ ਹਾਂ,
ਤੁਹਾਡੇ ਗੁੜ ਨਾਲੋਂ ਮੇਰਾ ਸੱਤਰ ਰੁਪਏ ਵੱਧ ਰੇਟ ਆ ਕਿਲੋ ਮਗਰ।
जाते होंगे भाई। हाँ
ਨਾਲੇ ਅਗਲਾ ਕਹਿੰਦਾ ਬਈ।
ਨਹੀਂ, ਇਹ ਕਿਸੇ ਦੇ ਮਾਲਕ ਦੇ ਅੰਡਰ ਹੀ ਕੰਮ ਕਰਦੇ ਹੋਣਗੇ, ਕਹਿੰਦੇ ਨਾ ਖੁਦ ਆਪਦਾ।
ਨਾ ਨਾ ਬੰਸੇ, ਇਹ ਤਾਂ ਇਹ ਤਾਂ ਉਹ ਇੱਕ ਬੰਦਾ ਹੀ ਲਾਈ ਬੈਠਾ ਤੇ ਯੂਪੀ ਦਾ
ਇਹ ਖਰੀਦ ਕੇ ਲਿਆਉਂਦੇ ਨੇ।
ਉਹ ਤਾਂ ਭਰਾ ਨਹੀਂ, ਹੁਣ ਇਹਨਾਂ ਦਾ ਆਪਦਾ ਖਰੀਦਿਆ
ਘਲਾੜ ਜਾ, ਆਹ ਆਪਦਾ ਬਣਾ ਲਿਆਉਂਦੇ ਆ, ਇਹ ਲੱਦ ਕੇ ਲਿਆਉਂਦੇ ਆ।
नहीं जी कमाद कलाड़ वाले को कमाद दे के उसको गुड़ लेगा जी, कमाद दे के कलाड़ को उसको गुड़ लेगा।
ਯਾਰ ਤੂੰ ਐਂ ਦੇਖ ਲੈ ਬੰਸਿਆ, ਤੂੰ ਮੈਨੂੰ ਇੱਕ ਗੱਲ ਦਾ ਇੱਕ ਗੱਲ ਤੈਨੂੰ ਮੈਂ ਦੱਸਦਾ, ਇਹਨੂੰ ਐ ਪੁੱਛ ਗੰਨੇ ਦਾ ਕੀ ਰੇਟ ਆ ਯੂਪੀ 'ਚ ਹੁਣ?
चार सौ रुपये है जी, अभी तीन रुपये बढ़े जी, अब का अठारह सत्तर था।
ਚਾਰ ਸੌ ਰੁਪਈਆ, ਮੈਨੂੰ ਪਤਾ ਤਿੰਨ ਸੌ ਸੱਤਰ ਸੀਗਾ, ਹੁਣ ਚਾਰ ਸੌ ਰੁਪਈਆ।
हाँ हाँ चार सौ है जी।
ਚਾਰ ਸੌ ਰੁਪਈਏ ਕੁਇੰਟਲ ਤੁਸੀਂ ਗੰਨਾ ਲੈ ਕੇ ਤੇ ਤੁਸੀਂ ਪੰਜਾਹ ਰੁਪਏ ਕਿਵੇਂ ਵੇਚ ਦੋਗੇ ਸ਼ੁੱਧ ਗੁੜ ਬਣਾ ਕੇ?
हाँ वहां से हमें चालीस रुपये पड़ा दिया सुनो तो, ये मंडी का रेट है, मंडी का रेट भी आप निकाल लो, वहां से चालीस रुपये पड़ रहा
ਉਹ ਵੀ ਨਾ ਰਾਤਾਂ ਨੂੰ ਸੜਕਾਂ ਤੇ ਜਾ ਜਾ ਕੇ।
ਮੈਂ ਮੁਜ਼ੱਫਰਨਗਰ ਮੰਡੀ ਜਾ ਕੇ ਆਇਆ, ਮੈਨੂੰ ਪਤਾ।
कुछ दो तीन खर्चा आ जा, दो तीन खर्चा आ जा और चालीस रुपये चालीस रुपये नहीं जी हमें मोटा गुड़ वहां का चालीस पड़ रहा है, वहां का चालीस रुपये वहां से।
ਵੇਚ ਹੀ ਨਹੀਂ ਸਕਦੇ ਯਾਰ ਸ਼ੁੱਧ ਗੁੜ ਤੁਸੀਂ ਉਹ ਲੈ ਵੇਚ ਹੀ ਨਹੀਂ ਸਕਦੇ। ਹਾਂ, ਚਾਲੀ ਰੁਪਏ ਤੁਹਾਨੂੰ ਮਿਲ ਗਿਆ।
हाँ जी मंडी सोलह सौ
ਅੱਛਾ, ਤਿੰਨ ਬੰਦੇ ਤੁਸੀਂ ਫਿਰਦੇ ਹੋ, ਤੇਲ ਦਾ ਖਰਚਾ, ਮੁਜ਼ੱਫਰਨਗਰ ਤੋਂ ਆਏ ਆ ਐਡੀ ਦੂਰ ਤੋਂ, ਢਾਈ ਸੌ ਤਿੰਨ ਸੌ ਮੀਲ ਤੋਂ ਇੱਥੋਂ।
अजी तेल कट खाता है बस, एक सिलेंडर है जी, बस मजदूरी पड़ जा, जितने बजे है नहीं मजदूरी पड़ जा, मजदूरी पड़ जा बस।
ਸੋਨੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇ, ਆਪ ਆਪਾਂ ਨੂੰ ਟੈਸਟ ਕਰਾਉਣ 'ਚ ਕੀ ਹਰਜ ਆ?
अजय वो तो सही है हमारा, बस नहीं सब बेच रहे तो अपने जाने के बेच का बस बस गलती तो मान ली भैया।
भाई गलती मान ली बड़े भाई, अब तो
ਗਲਤੀ ਮੰਨ ਜਾਓ ਵੀ ਗੁੜ ਸਹੀ ਹੈ ਜਾਂ ਗਲਤ, ਆਪ ਹੀ ਮੰਨ ਜਾਓ, ਨਹੀਂ ਮੈਂ
हाँ बस
ठीक है
ਲੈ ਕੇ ਜਾਊਂ।
मान लिया, बस ठीक है जी, बस अब आने के लिए
सर, गलती है, बस गलती मान ली, हम चल जाएंगे, बस
ਗੁੜ ਸਹੀ ਹੈ?
आगे भाई।
गलती है सर, बस।
हाँ बस आने के लिए भाई साहब।
ਨਾ ਨਾ, ਗੁੜ ਸਹੀ ਹੈ, ਫਿਰ ਆਓ ਟੈਸਟ ਕਰਾਉਣੇ।
हाँ जी सही है।
आज गलत है, हमने बोल तो दिया।
अरे सुनो तो हम चल अब रुक तो जा, हम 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 भाई ओए कहा तो रहे
ਇਹ ਹੈਂਡਲ ਮਾਰ ਬੂਟੇ, ਹੈਂਡਲ ਮਾਰ, ਹੈਂਡਲ ਮਾਰ,
ਸੈਲਫ ਸਟਾਰਟ
वीरे राख लो भाई
ਆ ਪਿਆ ਹੈਂਡਲ ਮਾਰ, ਹੈਂਡਲ ਮਾਰ, ਹੈਂਡਲ ਮਾਰ।
मेरी बात सुनो, हमने
ਨਾ ਨਾ, ਜੇ ਤੁਸੀਂ ਸਹੀ
चलिए आप तुम
गलती मान ली।
ਹੋ, ਆਪਣਾ ਕੀ ਰੌਲਾ, ਤੁਸੀਂ ਸਹੀ ਹੋ।
सुनो, रुको भाई, आप एक मिनट रुको, आप ये खराब आ रहे खराब है, अब नहीं आने के, बस मान करो।
ਹਾਂ, ਨਾ ਨਾ ਨਾ, ਤੁਸੀਂ ਕਹਿੰਦੇ ਸਹੀ ਹੋ।
कहा तो रहे खराब ही है, बस
अरे भाई बड़े भाई गलत
ਲੈ
बस खराब ही है जी, बस पता और क्या कहूँ
खराब है ये गुड़, हम अग्गे नहीं आने के पंजाब में, बस वीडियो शाम बोलना
ਕੀ ਕੀ ਪਾਇਆ ਦੱਸ, ਕੀ ਕੀ ਪਾਇਆ?
इसमें कुछ नहीं मान लग रहा है।
भाई। जो केमिकल तन्ने बताया भाई उसके नाम का हमें भी नहीं पता, सोडे का सोडे का
सोडा सोडा है
ਸਾਡੇ ਚੁੱਪ ਕਰੋ।
तो पता हमें, ठीक है, सोडे तो निखारो है, पर जो आपने बताया
ਹਾਂ, ਹੋਰ ਹੋਰ
नहीं, वो पपड़ी था उसका वो क्या है, वो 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 नहीं गिरा
जो केमिकल पपड़ी पुपड़ी का उसका नहीं हमें मालूम है बिल्कुल भी।
ਘੇਰਿਆ ਨਹੀਂ।
बस भाई मैं तो कमा देगा उससे पैसे तो ना कमा दे, रुक तो जा, अजी कमा देगा उनसे, कमा देगा उनसे, कमा
ਲੈ ਕਦੇ ਕਹਿੰਦਾ ਮੈਂ ਸ਼ੁੱਧ ਹੈ, ਕਦੇ ਕਹਿੰਦਾ ਮੈਨੂੰ ਪਤਾ ਨਹੀਂ। ਹੱਦ ਹੋ ਗਈ ਦੀ ਯਾਰ।
यार बात
देगा
ਹਾਂ,
बढ़ा जाहिद भाई, मेरी बात सुन ले बड़े
और गुड़ ले लिया हमने,
ਨਹੀਂ, ਜੇ ਸਹੀ ਹੈ ਤਾਂ ਇਹਨੂੰ
भाई।
बस हमने कमा देगा।
ਕਹ ਤੁਰ ਨਾਲ ਟੈਸਟ ਕਰਾਉਣ।
ਮੈਂ ਉਹੀ ਤਾਂ ਗੱਲ, ਮੇਰਾ ਤੁਹਾਡੇ ਨਾਲ ਕੋਈ ਦੁਸ਼ਮਣੀ ਥੋੜੀ ਐ, ਆਪਾਂ ਗੁੜ ਟੈਸਟ ਕਰਾਉਣੇ ਆ,
अरे विश्वास नहीं आने का भाई, बिगड़े मान तो ना भाई सुन रुको भाई, अब तो यो भी गलत और हम भी गलत, अब हमें छोड़ दो, हम आगा नहीं आने के तो बस बंदी करते काम कुछ है, हम तो गलत है गुड़ भी गलत, बस एक हाथ जोड़ा है
यार
ਆਪ ਆਪਾਂ ਆਪਾਂ ਸਾਰਾ ਸਾਫ਼ ਕਰ ਦਿੰਨੇ ਆ।
बस, आप क्या करो और नहीं कर बस बस बस।
ਮੈਂ ਤੁਹਾਨੂੰ, ਮੇਰੀ ਗੱਲ ਸੁਣ ਲਾ, ਮੈਂ ਤੁਹਾਨੂੰ ਕਿਹਾ ਵੀ ਜਿੰਨਾ ਤੁਹਾਡਾ ਟਾਈਮ ਖਰਾਬ ਹੋਇਆ, ਨੰਬਰ ਇੱਕ ਹੋਰ ਸੁਣ ਲਾ, ਇੱਕ ਮਿੰਟ ਸੁਣ ਲਾ, ਜੇ ਤੁਹਾਡਾ ਗੁੜ ਸਹੀ ਹੋਇਆ, ਸਾਰਾ ਗੁੜ ਤੁਹਾਡੀ ਟਰਾਲੀ ਮੈਂ ਹੀ ਖਰੀਦ ਲੂੰ ਯਾਰ, ਨਿਬੜ ਗਈ ਗੱਲ।
हाँ सुनाओ। अजय बस बस खराब। हाँ
ਆ ਜਾਓ, ਤੁਹਾਡਾ ਟਾਈਮ ਵੀ ਨਹੀਂ ਖਰਾਬ ਹੋਣਾ, ਆ ਜਾਓ,
ਚਲੋ ਬਸ ਠੀਕ ਹੈ।
ਬਸ ਸਹੀ ਹੈ, ਸਹੀ ਹੈ।
ਫਿਰ ਤਾਂ ਚੱਕਰ ਨਹੀਂ ਕੋਈ।
अजय बस तुम ये तो खराब ही है बस, हमें पहले जान दो, बस खराब ही है तो
ਲੈ
ਹੁਣ ਹੁਣ ਖਰਾਬ ਤੇ ਆ ਕੇ ਖੜ ਗਿਆ।
अब जान दो बस, बस खराब है बस, और क्या
ਹਾਂ, ਦੇਖ ਯਾਰ,
ਪਹਿਲਾਂ ਕਹਿੰਦਾ ਇਹ ਤੇ ਹੈ ਹੀ ਨਹੀਂ ਕੋਈ,
करें बस।
ਆਪਣੇ ਲੋਕਾਂ ਨੂੰ ਏਡੀ ਆਦਤ ਆ, ਭੈਣ ਨਹੀਂ ਜਮਾ ਨਹੀਂ ਪੁੱਛਣਗੇ ਕੀ
ਪਹਿਲਾਂ ਕਹਿੰਦੇ ਇਹਦਾ ਸ਼ੁੱਧ ਹੈ।
हाँ बस
ਕੋਈ ਵੀ ਗੰਦ ਵੇਚੀ ਜਾਂਦਾ, ਜ਼ਹਿਰ ਵੇਚੀ ਜਾਂਦਾ,
ਉਹੀ ਤਾਂ ਰੌਲਾ, ਤੁਰਦੇ ਕਿਉਂ ਨਹੀਂ ਫਿਰ?
बस अब तुम सुनो तो।
ਅੰਨੇ ਹੋ ਗਏ ਪਏ ਜ਼ਹਿਰ ਵੇਚਣ ਵਾਲੇ ਭੈਣ ਦਾ ਘੱਟ ਪੈਸਿਆਂ 'ਚ ਕੋਈ ਮੌਤ ਤੋਂ ਵੀ ਲੈ ਲੈਣਗੇ ਸਾਡੇ ਲੋਕ।
ਤੁਹਾਨੂੰ ਵੀ ਪਤਾ ਹੀ ਹੈ, ਇਹਦੇ ਕੱਲੇ ਗੁੜ ਦੀ ਚਾਹ ਬਣਾ ਕੇ ਦੇ ਲੈ, ਖਾਧੀ ਨਹੀਂ ਫਤੂਗੀ।
हाँ तो बस तो खराब ही है जी, बस ये हम भी खराब और गुड़ भी खराब, हम तो परदेसी बंदे, बस ठीक है जाओ
अरे भाई जी आप तो कह रहे,
ਅੱਪਰ ਦੇ ਓਏ ਪਰਦੇਸੀ, ਸਾਰੇ ਹੀ ਪਰਦੇਸੀ ਇੱਥੇ ਰਹਿਣਾ ਕਿਨੇ, ਸਾਰੇ ਹੀ ਪਰਦੇਸੀ ਹੈ ਧਰਤੀ ਤੇ।
बस, क्या करो रहा। हाँ तो नहीं बस नहीं, हम तो परदेसी है जी, देख लो कुछ दूर आ बस।
ਗੱਲ ਤਾਂ ਸਾਰੀ ਸਹੀ ਗੱਲ ਤਾਂ ਕਰ ਲਓ।
हाँ तो सही तो कर रहे हैं जी, बस
चल ठीक है जी,
ਤੁਸੀਂ ਤੁਸੀਂ ਇੱਥੇ ਕੈ ਸਾਲ ਦੇ ਆ ਰਹੇ ਹੋ?
गलत है जी बस। चलो
हम तो
दो तीन साल, दो साल से तीन तक।
ਦੋ ਤਿੰਨ ਸਾਲ ਤੋਂ ਆ ਰਹੇ ਹੋ।
हाँ
ਸਾਨੂੰ ਵੀ ਤਾਂ ਹੁਣ ਪਤਾ ਲੱਗਿਆ ਵੀ ਜਿਹੜਾ ਯੂਪੀ 'ਚ ਗੁੜ ਆਉਂਦਾ, ਇਹ ਮਾੜਾ ਆਉਂਦਾ ਹਨਾ।
हाँ हाँ बस चलो जी।
ਅਸੀਂ ਪਹਿਲਾਂ ਅਸੀਂ ਕਿੰਨੇ ਹੁਣ ਰੋਕ ਲਿਆ ਟਰਾਲੀਆਂ, ਅਸੀਂ ਅਸੀਂ ਵੀ ਆਹੀ ਟਰਾਲੀਆਂ ਤੋਂ ਲੈ ਲੈਂਦੇ ਸੀਗੇ ਗੁੜ, ਵੀ ਗੁੜ ਵਧੀਆ ਲਾਲ ਜਿਹਾ ਗੁੜ ਆ ਯਾਰ, ਲੈ ਲਓ।
हाँ
ਆਪਾਂ ਲੈਂਦੇ ਹੀ ਰਹੇ
हाँ हाँ
ਹਾਂ, ਲੈਂਦੇ ਹੀ ਰਹੇ ਆ, ਪਤਾ ਹੀ ਨਹੀਂ ਸੀ ਵੀ ਕੀ ਪਾਈ ਜਾਂਦੇ ਤੁਸੀਂ।
ਇਹਦਾ ਘੁੰਮ ਫਿਰ ਕੇ ਹੁਣ ਪਤਾ ਲੱਗਿਆ ਨਾ
ਹੁਣ ਪਤਾ
बस ठीक है भाई।
ਲਾਈਨ ਤੇ।
ਲੱਗਾ ਜਦੋਂ ਸਾਨੂੰ ਜਾ ਕੇ ਵੀ ਭਾਵੇਂ
और अब तो भाई हम
ਨਹੀਂ, ਕਿਉਂ
ਜ਼ਹਿਰ ਹੀ ਬਣਾ ਖਵਾਈ ਜਾਂਦੇ
परदेसी है भाई,
ਲੱਖੇ, ਜੇ
ਆ ਲੋਕਾਂ ਨੂੰ।
वही तो भाई
चल भाई
ਹੁਣ ਤੁਸੀਂ ਇਹ ਲਾਈਨ
ਤੁਹਾਨੂੰ ਮੈਂ ਦੱਸਦਾ, ਜਿਹੜੀ
परदेसी बंदे बस
ਤੇ ਵਿੱਚ ਆਏ
ਤੁਸੀਂ
ठीक है बस।
ਹੋ ਫੇਰ ਪਤਾ ਲੱਗ ਗਿਆ।
ਡੈਕੋਲਾਈਟ ਗੋਲਡ ਪਾਪੜੀ ਪਾਉਂਦੇ ਹੋ, ਇਹਦੇ ਚ ਪਤਾ ਕਿੰਨੀ ਖਤਰਨਾਕ ਹੈ?
हाँ हाँ।
ਨਰਵ ਸਿਸਟਮ ਹੁੰਦਾ ਜਿਹੜਾ ਸਾਡਾ ਸਰੀਰ ਦਾ, ਉਹਨੂੰ ਕਮਜ਼ੋਰ ਕਰ ਦਿੰਦੀ ਹੈ। ਤੁਸੀਂ ਤਾਂ ਕੱਲਾ ਰੰਗ ਕੱਢ ਲਿਆ ਵੀ ਚਿੱਟੀ ਬਣਾ ਲਈ, ਲਾਲ ਬਣਾ ਲਿਆ ਗੁੜ, ਆਹ ਬਣਾ ਲਿਆ, ਆਹ ਬਣਾ ਲਿਆ। ਇੱਕ ਹੋਰ ਕੈਮੀਕਲ ਪਾਉਣੇ ਆ, ਉਹ ਦੱਸਿਆ ਨਹੀਂ ਮੈਨੂੰ, ਮੇਰੇ ਕੋਲ ਵੀਡੀਓ ਤੁਹਾਨੂੰ ਦਿਖਾਈ ਆ ਵੀ ਕਿਹੜਾ ਕੈਮੀਕਲ ਆ ਉਹ।
ਦਸ ਤਰ੍ਹਾਂ ਦਾ ਕੈਮੀਕਲ ਵਰਤਦੇ ਹੋ ਤੁਸੀਂ ਗੁੜਾਂ 'ਚ, ਸ਼ੱਕਰ 'ਚ।
शक्कर में गिरता होगा सर, जो ये मोटे वाला गुड़ है इसमें केमिकल नहीं गिरता,
ਨਹੀਂ ਕਰਦਾ,
ये मतलब बिक गया पानी गिरा नहीं,
मोटे गुड़ में नहीं गिरता।
ਨਹੀਂ ਹੈਗਾ।
मगर बता रहे।
ਆਪ ਟੈਸਟ ਕਰਾਉਣ 'ਚ ਕੀ ਹਰਜ ਹੈ? ਹੈਂਡਲ ਪਾ ਯਾਰ,
हमने गलती मान ली सर, कर दिया डब्बे वाले गुड़ की।
अरे गलत तो सुन, आप कह रहे तो बंद रहा।
ਆਪ ਆਪਾਂ ਯਾਰ, ਆਪਾਂ ਯਾਰ, ਆਪਾਂ ਹੈਂਡਲ ਪਾ ਯਾਰ, ਹੈਂਡਲ ਪਾ।
अरे भाई अरे रुक जा, अरे रुक जा भाई, माना करा भाई, अरे रुक जाओ, तब बताओ भाई, भाई बिना का
अरे यार कोई फायदा नहीं, गरीबी का फायदा उठा रहा,
ਤੇ
क्यों करे यार,
आपका गलती मान लिया हमने, बस
ਗਰੀਬੀ ਦਾ ਫਾਇਦਾ ਤੁਹਾਨੂੰ
परदेसी का क्यों
वही बात
ਮੈਂ ਕੋਈ ਉੱਚਾ
करे यार,
है, जलीलत कर रहे
ਤੁਹਾਡੇ ਕੋਲ
भाई को बस यार,
आप,
ਮੈਂ ਮਾਰਿਆ ਕਰਿਆ ਹੈਗਾ?
तो यार कमाल का यार, कमाल कर रहे तुम यार सब।
आप जलीलत कर रहे हमारी, बस इतनी बात है सर, और तो
ਤੁਹਾਨੂੰ ਮੈਂ ਮਾਰਿਆ ਕਰਿਆ ਹੈਗਾ?
अरे ऐसा क्यों यार,
कुछ नहीं।
ਲੈ ਦੱਸ,
जब हमने गलती मान ली हो गया है बस, आगे नहीं आने के आपको जलीलत कर रहे।
बस गलती बात तो गलत ही है भाई हम। हाँ अरे भाई गरीब
ਤੁਹਾਨੂੰ ਮੈਂ ਗਾਲ ਕੱਢੀ?
एक मिनट
आदमी बस, हमें पता है, बस ठीक है, आप तो कुछ ही कर लो, सारे परदेश हमारे भाई, सारे परदेश
ਤੁਹਾਨੂੰ ਮੈਂ ਉੱਚਾ ਨਹੀਂ ਮੈਂ ਬੋਲਿਆ? ਤੁਹਾਡੇ ਕੋਲ ਮਾਰਿਆ, ਤੁਹਾਨੂੰ ਬੰਨਿਆ? ਆਪਾਂ ਆਪਣਾ
तो सर गल
हमारे भाई।
ਗੋੜੀ ਟੈਸਟ ਕਰਾਉਣਾ, ਇਹ ਤੁਹਾਡੇ ਨਾਲ ਮੈਂ ਧੱਕਾ ਕੀ ਕਰਨਾ?
भाई अगर नहीं आने का भाई वो बस ठीक है भाई, आने के नहीं भाई हम
सर गलती तो मान
ਤੁਸੀਂ
बस बस
लिया, आगे नहीं आने।
ਮੇਰਾ ਕੋਲ ਟੈਸਟ ਕਰਾ ਲਓ, ਤੁਸੀਂ ਮੈਂ ਤੁਹਾਡਾ ਕਰਾ ਲਵਾਂ।
बस नहीं बस हम नहीं करवाते भाई साहब, हम आने का नहीं भाई, बस छोड़ो बस बिल्कुल नहीं आने
आपका तो तो बच्चा नहीं सब ले जा रहे वापसी, बस ये बता दो। आप गरीब आदमी, आप तो
हाँ
ਨਾ ਇੱਕੋ ਹੀ ਗੱਲ ਤੇ ਆਂਦਾ,
घनी बेइज्जती कर दी आपने तो।
बस वही तो।
ਗਰੀਬ ਨਾਲ ਯਾਰ ਗਲਤ ਸਹੀ ਦਾ ਕੀ ਮਤਲਬ?
नहीं आपका तो तो बेच लगे नहीं, सब वापसी लेकर चल जाते हम तो।
ਅਮੀਰ ਕਿਹੜਾ ਆ? ਸਾਡੇ ਪਿੰਡ ਵਾਲੇ ਆ ਸਾਰੇ ਮਜ਼ਦੂਰ ਖੜੇ ਆ, ਇਹ ਵੀ ਗਰੀਬ ਆ, ਦਿਹਾੜੀ ਕਰਦੇ ਆ।
हाँ तो बस ठीक है जी, हम भी हाँ तो हम भी गरीब ही हैं बस ठीक है, आप आने का
ਇਹ ਕੱਲ ਨੂੰ ਕਹਣੇ ਲੋਕਾਂ ਨੂੰ ਜ਼ਹਿਰ ਖਵਾਵਾਂਗੇ, ਇਹਦਾ ਗਰੀਬ ਆ। ਲੈ ਦੱਸ।
तो बेइज्जती तो जलीलत तो इतनी करती यार, मजदूरी आदमी कुछ भी काम कर रहा, हर तरीके के
बस भाई साहब आने का नहीं बताओ क्या बंद नहीं करते वैसे काम को बिल्कुल।
ਤੁਸੀਂ ਕੋਈ ਚੀਜ਼ ਲੈ ਕੇ ਆਓ ਜਾਂ
सुनो तो
दुकान पर तुम कुछ भी
ਤਸੱਲੀ ਕਰਕੇ ਤਾਂ ਲੈ ਕੇ ਆਓ ਨਾ।
भाई गलती है
सामान ले लो, कुछ भी ले लो, हर चीज में कुछ ना कुछ
ਚਲ ਆਪਾਂ ਇੱਕ ਵਾਰੀ ਚੱਲਦੇ ਤਾਂ ਹੈਗੇ ਆ, ਇੱਕ ਵਾਰੀ ਉਹ ਉਹ ਇੱਕ ਵਾਰੀ ਮੈਂ ਨਾਲ ਤੇ ਚੱਲ ਵੜੋ।
मान मान सुन तो मान ले यार भी भाई गल भाई। हाँ चल भाई साहब मान ले भाई गल यार।
ਹਾਂ, ਆ ਆ ਕਰੀ ਪਾਈ ਆ ਆਪਾਂ ਯਾਰ ਹੈਂਡਲ ਪਾ।
ओ भाई अरे नहीं आने के तेरे भाई बंदी कर दिया मैं भाई, बंदी कर दिया भाई मैं। अरे रुक जा यार तू भाई मान लग रहा है।
ਨਹੀਂ,
ਮਾਲਕ ਆ ਸਾਡਾ।
हाँ रुक जा यार,
ਆਪਾਂ ਇੱਕ ਟੈਸਟ ਕਰਾਵਾਂਗੇ ਯਾਰ,
ਨਹੀਂ, ਫਿਰ ਇੱਥੇ ਖੜਨ
अरे भाई आप हमारा भी कहा
ਆਪਾਂ ਸੈਂਪਲ ਭਰਾਂਗੇ ਇੱਕ ਵਾਰੀ।
ਨਾਲ ਕੀ ਹੱਲ ਹੋਊਗਾ?
मान करा भाई।
ਨਹੀਂ ਨਹੀਂ, ਇੱਥੇ ਖੜਨ ਨਾਲ ਕੀ ਹੱਲ ਹੋਊਗਾ?
ਨਹੀਂ, ਇੱਥੇ ਖੜਾ ਰਹਿ,
ਇੱਥੇ ਖੜਨ ਦਾ ਕੋਈ ਹੱਲ ਹੀ ਨਹੀਂ।
ਇੱਥੇ ਖੜਾ ਰਹੇ ਸਾਰੀ ਦਿਹਾੜੀ ਖੜਾ।
अरे नहीं खड़ा अब तो सब एक हो रहे हैं भाई साहब, अब तो सब
ਮੈਂ ਇੱਥੇ ਬੁਲਾ ਲੈਣਾ,
मेरी बात सुन ले,
वो तो
ਮੈਂ ਯਾਰ ਇੱਥੇ ਬੁਲਾਉਣਾ ਯਾਰ,
किसी भाई जी ने ऑब्जेक्शन उठा दिया तो तुम सब
कमाल कर रहे यार।
ਮੈਂ ਇੱਥੇ ਬੁਲਾ ਲੈਣਾ,
दुकान वाले हो गए, सबसे पहले तो ना किसी ने कहा
ਮੈਂ ਇੱਥੇ ਬੁਲਾ ਲੈਣਾ।
अरे रहने दो भाई, तू बुला बुला भाई मान कर।
भाई मेरी गल सुन ला, आपने ऑब्जेक्शन उठा दिया तो आप सब दुकान वाले
ओ भाई ओ भाई अरे रुक जा यार, यार क्या यार गलत है,
ਓਏ ਉਹ ਸੈਂਪਲ ਹੀ
हो गए,
फूक जगह यार यो,
ਲੈਂਦਾ ਫਿਰ,
इतनी बेइज्जती
ਸੈਂਪਲ
अरे फूक जगह यार
तुम हमारी गलती
ਸੈਂਪਲ ਦੇ ਦਿਓ ਕਿ ਨਹੀਂ?
यो,
मान
ਦੇ ਦਿਓ, ਡਰਦੇ ਕਿਉਂ ਆ ਜੀ?
बीमार हो जाएगा भाई
ਸਹੀ ਹੈਗਾ।
ਉਹ ਮੈਂ ਕਿਹਾ ਟਰਾਲੀ ਭਰੀ ਵੀ ਆ, ਦੇਖ
यार, फूक जगह यो, फूक
ਵਾਹ, ਦੇਖੀ ਜਾਂਦੇ
ਆ
जगह यार यो।
ਆ।
ਗੁੜ ਦੀ ਟਰਾਲੀ ਦੇ ਸ਼ੱਕਰ ਭਰੀ ਫਿਰਦੇ ਆ ਫੁੱਲ, ਆਥਣ ਨੂੰ ਵੇਚ ਕੇ ਜਾਣਗੇ ਆਪਣੇ ਲੋਕ।
बस
अरे तेरा भी जगह इधर भाई, हमने बिल बंद कर दिया काम बस, हम तो फूक है
ਐ ਪੈਂਦਾ ਉੱਡ ਕੇ ਨਾ ਨੂੰ।
भाई हमारी गलती माफ कर दो बड़े भाई।
बाबा आने करी।
ਤੁਸੀਂ ਆਓ ਜੀ ਸਦ ਕੇ,
हाँ नहीं आने करी बस
ਲੈ ਕੇ ਆਉਣਾ ਯਾਰ,
ਕੋਈ ਦਿੱਕਤ ਨਹੀਂ, ਆਓ,
ਵਧੀਆ ਲੈ ਕੇ ਆਓ ਯਾਰ।
ਸਹੀ ਚੀਜ਼
ठीक है।
ਕੋਈ ਦਿੱਕਤ
ਦਿਓ ਆ ਕੇ, ਪੈਸੇ
हाँ
ਨਹੀਂ, ਪਰ ਇਹਦਾ ਸੈਂਪਲ ਭਰਾ ਦਿਓ,
ਲੈ ਕੇ ਜਾਂਦੇ ਤੁਸੀਂ, ਤੁਸੀਂ ਕਿਹੜਾ ਫ੍ਰੀ ਵੇਚਦੇ ਹੋ?
बस ठीक है, आप नहीं आने का बस।
ਜੇ ਸਹੀ ਹੋਇਆ ਵੇਚੋ, ਸਾਨੂੰ ਕੋਈ ਦਿੱਕਤ ਨਹੀਂ।
ਹਾਂ,
हाँ तो ठीक है, आने करी भाई।
आगे के लिए भाई हम तो वो भी नहीं आने इतनी बेइज्जती। आज आपने ऑब्जेक्शन उठा दिया तो सब कान वाले हो गए, नहीं किसी को नहीं पता था।
हाँ यार
आपने उठा दिया तो पूरा पिंड कान को तैयार होगा।
बस अब तो अब तो गलत है भाई, गुड़ भी गलत है, हम भी गलत है।
मैं मैं आपकी बात मान रहा,
ਮੈਂ ਇੱਥੇ ਕੱਲਾ ਗੁੜ ਦਾ ਮੁੱਦਾ ਨਹੀਂ ਉਠਾਉਂਦਾ, ਮੈਂ ਤਾਂ ਪੰਜਾਬ ਦੇ ਸਾਰੇ ਮੁੱਦੇ ਉਠਾਉਂਦਾ, ਮੈਂ ਤਾਂ ਐਂ ਲੋਕਾਂ ਨੂੰ ਜਗਾਉਣਾ, ਠੀਕ ਆ?
हाँ चलो चलो बढ़िया गल है जी आपके।
ਸੋਡੇ ਲਈ ਨਹੀਂ, ਮੈਂ ਸਪੈਸ਼ਲ ਸੋਡੇ ਲਈ ਕੋਈ ਮੁੱਦਾ ਉਠਾਇਆ।
हाँ तो ठीक है जी,
ठीक है भाई, गलती मान ली बड़े भाई, कर तो, तो देख रहे हैं नहीं सब लेके जा रहे
ਤੁਹਾਨੂੰ ਟੈਸਟ ਕਰਾਉਣ ਚ ਕੀ, ਮੈਂ ਇੱਥੇ ਸੱਦਾ ਉਹਨੂੰ ਇੰਸਪੈਕਟਰ ਨੂੰ,
बस आप तो अब रहने दो भाई साहब।
ਉਹਨੂੰ ਸੱਦ ਯਾਰ, ਇੱਥੇ ਜੱਦ ਲਾ ਲੱਖੇ ਯਾਰ।
ਮੈਂ ਇੱਥੇ ਸੱਦਦਾ।
यार। गरीब आदमी कोई फायदा नहीं होने का वीर, गरीब आदमी कोई फायदा नहीं होने
मान
ਮੈਂ ਤੁਹਾਨੂੰ ਪਤਾ ਵੀ ਕੈਮੀਕਲ।
का। जा रहे बाबू, गरीब आदमी।
ਹਾਂ।
हाँ तो सब एक जवान हो यार, क्यों यार कमाल कर रहे यार, अब परदेसी बंदे यार तू।
ਮੈਂ ਕੀ ਸਕਦਾ ਆ ਇੱਥੇ ਹੀ ਫਿਰ ਤੂੰ ਨਹੀਂ, ਵੱਡਾ ਤਾਂ ਹੈਗਾ, ਪਰ ਜ਼ਹਿਰ ਪਰ ਜ਼ਹਿਰ ਤਾਂ ਨਹੀਂ ਹੋਣੀ, ਜ਼ਹਿਰ ਤਾਂ ਨਹੀਂ ਹੋਣੀ।
ਹਾਂਜੀ, ਇਸ ਵੀਡੀਓ ਦੇ ਵਿੱਚ ਤੁਸੀਂ ਪੂਰੀ ਵੀਡੀਓ ਸੁਣੀ ਲਈ ਆ, ਕਿਉਂਕਿ ਜਿਹੜੇ ਹੁਣ ਇਹ ਯੂਪੀ ਦੇ ਵਿੱਚੋਂ ਲਿਆ ਕੇ ਭਈਏ, ਕੁਝ ਕੁ ਵਿੱਚ ਮੁਸਲਮਾਨ ਵੀ ਆ, ਜਿਹੜੇ ਕਹਿੰਦੇ ਵੀ ਅਸੀਂ ਦੀਨ ਮਾਨ ਦੇ ਸੱਚੇ ਆ, ਤੇ ਪਰ ਕਰ ਕੀ ਰਹੇ ਆ ਤੁਸੀਂ ਦੇਖ ਹੀ ਲਿਆ ਹੁਣ। ਤਾਂ ਇਹਨਾਂ ਵੱਲੋਂ ਬਈ ਦਸ ਤਰ੍ਹਾਂ ਦੇ ਕੈਮੀਕਲ ਪਾਏ ਜਾਂਦੇ ਆ। ਕੱਲਾ ਇਹ ਲੱਖਾ ਸਿੰਘ ਸਿਧਾਣਾ ਇਹ ਮੁੱਦਾ ਨਹੀਂ, ਪਤਾ ਨਹੀਂ ਪਾਣੀ ਦੇ ਮੁੱਦੇ, ਪੰਜਾਬੀ ਮਾਂ ਬੋਲੀ ਦੇ ਮੁੱਦੇ, ਹੋਰ ਵੀ ਰੁ- ਰੁਜ਼ਗਾਰਾਂ ਨੂੰ ਲੈ ਕੇ ਸਰਕਾਰਾਂ ਨਾਲ ਭਿੜਦਾ ਹੀ ਆਉਂਦਾ। ਤੇ ਤੁਹਾਡਾ ਕਿਵੇਂ ਲੱਗੇ ਇਹ ਵੀਡੀਓ ਦੇ ਬਾਰੇ, ਤੁਹਾਡਾ ਕੀ ਕਹਿਣਾ, ਤੁਸੀਂ ਆਪਣੇ ਕਮੈਂਟ ਜ਼ਰੂਰ ਰੱਖੋ। ਧੰਨਵਾਦ।